ਓਏ ਇਹਨਾਂ ਨੂੰ ਤਾਂ ਕੱਢ ਲਿਆ।
ਉਹਨੂੰ ਆ ਬੱਸਾਂ ਪਿੱਛੇ ਖੜਿਆ ਸੀ, ਮੈਂ ਤਾਂ ਬਹਿ ਗਿਆ ਸੀ ਮੈਂ। ਇੱਕ ਮਿੰਟ, ਆ ਮੁੰਡਾ ਭੇਜਿਆ ਸੀ, ਠੀਕ ਹੈ, ਤੁਸੀਂ ਜਾਣਦੇ ਹੋ ਕੌਣ ਹੈ।
ਤਲਾਸ਼ੀ ਲੈ ਤਲਾਸ਼ੀ ਲੈਣ ਦੇ
ਤੇ ਇੱਕ ਮਿੰਟ, ਇੱਕ ਮਿੰਟ, ਆ ਜਾਂਦੇ ਇਹਨਾਂ ਨੂੰ ਸਾਰਿਆਂ ਨੂੰ। ਆ ਲਓ, ਸੌ ਰੁਪਿਆ ਭੇਜਿਆ ਸੀ, ਜੇ ਪੰਜ ਸੌ ਭੇਜਦੇ ਪੰਜ ਸੌ ਦੇ ਵੀ ਆ ਜਾਂਦੇ।
ਗਿਆਰਾਂ ਇੱਕ ਸੌ ਇੱਕ ਸੌ ਚੌਦਾਂ ਨੰਬਰ ਉਹਦਾ ਮਗਰਲਾ।
ਗਿਆਰਾਂ ਇੱਕ ਸੌ ਚੌਦਾਂ ਜਿਹੜਾ ਫੜਾ ਗਿਆ, ਇੱਕ ਸੌ ਚੌਦਾਂ ਨੰਬਰ ਹੈ ਜਿਹੜਾ ਫੜਾ ਗਿਆ।
ਇੱਕ ਇੱਕ ਸੌ ਚੌਦਾਂ, ਸੌ ਦਾ ਨੋਟ ਆ, ਸੌ ਦਾ ਨੋਟ ਆ।
ਇੱਥੇ ਨਹੀਂ ਇਹ ਕਰਦੇ, ਬੰਦੇ ਰੱਖੇ ਹੋਏ ਨੇ ਆਪਦੇ। ਤੇ ਰਤੀਏ ਦੇ ਵਿੱਚ ਖੜੇ ਆ, ਸੁੱਖ ਰਤੀਏ ਦੇ ਪਿੰਡ ਜਿਹੜਾ ਉਹ ਕਤੀੜ ਜੀ ਨਾਲ ਰੌਲਾ ਵੀ ਹੋ ਰਿਹਾ ਪਹਿਲਾਂ ਸਾਡਾ, ਅਸੀਂ ਵੀਡੀਓ ਪਾ ਕੇ ਅੱਡੇ 'ਚ ਹੁਣੀ। ਤੇ ਇੱਥੇ ਅਸੀਂ ਸਿਗਨੇਚਰ ਪੁੱਛਣ ਲੱਗ ਗਏ ਬੰਦਿਆਂ ਨੂੰ ਅੱਡਿਆਂ 'ਚ, ਉਹ ਕਹਿੰਦੇ ਬਈ ਸਰੇਆਮ ਵਿਕਦੇ ਨੇ, ਚਲੋ ਸਾਡੇ ਨਾਲ। ਕਹਿੰਦਾ ਇੱਕ ਮਿੰਟ 'ਚ ਬੰਦੇ ਨੂੰ ਭੇਜਿਆ ਸੀ ਆਪ, ਇੱਕ ਮਿੰਟ ਦੇ ਵਿੱਚ ਸੌ ਰੁਪਏ ਭੇਜਿਆ, ਆ ਪਿਆ ਸਿਗਨੇਚਰ, ਇੱਕ ਬੰਦੇ ਨੂੰ ਉਹਨਾਂ ਨੂੰ ਦੇਤਾ, ਕਹਿੰਦਾ ਅਸੀਂ ਖਾਵਾਂਗੇ।
ਚਲਾਈ ਕੀ ਕਹਿੰਦਾ?
ਆਹ ਲਓ ਜੀ, ਇੱਕ ਸੌ ਗਿਆਰਾਂ ਵਾਲਾ ਨੰਬਰ ਹੈ, ਉਹਨੂੰ ਬੁਲਾਓ ਬਾਈ, ਫੋਨ ਨਾ ਲਾਉਣ ਲੱਗਿਆ ਹੋਇਆ।
ਹੈਲੋ, ਆਹ ਦੇਖੋ ਇੱਥੇ ਸ਼ਰੇਆਮ ਧੜਾ ਧੜ ਨਸ਼ਾ ਵਿਕੀ ਜਾਂਦਾ ਸਿਗਨੇਚਰ ਮੈਡੀਕਲਾਂ ਤੇ।
ਇੱਧਰ ਦੇਖੀ ਵੀਰੇ, ਇੱਧਰ ਕੈਮਰਾ ਕਰੀ
ਆ ਹਾਂ, ਕੈਮਰਾ ਰੱਖੋ, ਕੈਮਰਾ ਚੈੱਕ ਕਰੋ।
ਕੈਮਰਾ
ਕਰਦਾ ਇੱਧਰ ਆ।
ਹਾਂ, ਇਹੋ ਜਿਹੇ ਹਾਲਾਤ ਹੋ ਗਏ ਬਾਈ।
ਆਪਣਾ ਫੋਨ, ਦੂਜਾ ਫੋਨ
ਆ ਪਿਆ।
ਆਹ ਪਿਆ, ਆਹ ਪਿਆ, ਆਹ ਹਾਲਾਤ ਹੋ ਗਏ ਸਾਡੀ ਜਵਾਨੀ ਦੇ।
ਆ ਪਿਆ ਆ ਪਿਆ ਡੱਬਾ,
ਠੀਕ ਹੈ, ਹੈਲੋ, ਉਦੋਂ ਬਾਅਦ ਆਹ ਲੋ ਕੈਪਸੂਲ, ਆਹ ਮੈਡੀਕਲਾਂ ਤੇ ਜੇ ਐਂ ਕੈਪਸੂਲ ਵਿਕਦੇ ਰਹੇ, ਪੰਜਾਬ ਹਰਿਆਣਾ ਸਾਡਾ ਵੱਡਾ ਭਾਈ ਆ ਨਾ, ਹਰਿਆਣੇ 'ਚ ਅੱਜ ਫਿਰਦੇ ਆ, ਰਤੀਏ ਸ਼ਹਿਰ ਆਏ ਸੀ।
ਚਾਬੀ ਕਿਹਦੇ ਕੋਲ ਹੈ? ਆ ਲਓ ਬਾਈ, ਓਏ ਵਾਹ ਓਏ ਤੇਰੇ, ਉਹ ਕਿੱਥੇ ਆ ਫੋਨ?
ਪੰਜਾਬ ਦੀ ਜਵਾਨੀ ਆ ਜਿਹੜੀ ਜਮਾਂ ਬੇੜਾ ਗਰਕ ਕਰਿਆ ਪਿਆ।
ਆ ਲੈ ਹੈ ਕਿੰਨੇ?
ਆਹ ਦੇਖੋ, ਪੰਜਾਬ ਹਰਿਆਣਾ ਵੀ ਸਾਡਾ ਵੱਡਾ ਭਾਈ ਆ ਤੇ ਪੰਜਾਬ ਤੇ ਹਰਿਆਣੇ ਦੀ ਜਿਹੜੀ ਜਵਾਨੀ ਆ ਉਹ ਖਤਮ ਕਰਨ ਲਈ ਪੂਰੇ ਤਤਪਰ ਦਾਤਾ।
ਇੱਕ
ਮੈਂ ਹਰਿਆਣੇ ਦੇ ਨੌਜਵਾਨਾਂ ਨੂੰ ਵੀ ਕਹਿਣਾ, ਚਾਹੇ ਕੋਈ ਇੱਕ ਕੈਪਸੂਲ ਵੇਚਦਾ, ਡੰਡਾ ਚੱਕ ਲਓ ਇਹਨਾਂ ਦੇ ਫੇਰੋਸ ਮਾਰ ਕੇ ਯਾਰ, ਇਹਨਾਂ ਨੇ ਗੰਦ ਪਾਇਆ ਆ ਯਾਰ।
ਇਹਨਾਂ ਜਮਾ ਇੰਨਾ ਗੰਦ ਪਾਇਆ ਪਿਆ ਯਾਰ, ਜਿੱਥੇ ਜਾਂਦੇ ਆ ਬੰਦੇ ਨੇ ਸਾਨੂੰ ਆਪ ਕਿਹਾ, ਕਹਿਣਾ ਬਈ ਆਇਓ ਦਵਾ ਕੇ ਲਿਆਈਏ।
ਹਾਂ,
ਇੰਨਾ ਜੇ ਇਹ ਸ਼ਰੇਆਮ ਵੇਚਦੇ ਤਾਂ ਹੀ ਬੰਦੇ ਨੇ ਕਹਿਤਾ ਸਾਨੂੰ, ਇੰਨੇ ਨੇ ਪੱਤੇ ਲੈ ਆਏ ਪਏ ਨੇ ਯਾਰ। ਲੈ ਆਹ ਕੀ ਪੰਜਾਬ ਆ ਯਾਰ? ਆਹ ਹਰਿਆਣੇ ਆਪਣੇ ਭਾਈ ਨੇ, ਹਰਿਆਣੇ ਦੇ ਵੀ ਲੋਕ।
ਜਾ ਰਿਹਾ ਸਾਲਾ ਯਾਰ, ਕਹਿੰਦਾ ਮੈਡੀਕਲ ਮੇਰਾ ਨਹੀਂ ਹੈਗਾ।
ਲਾ ਬੁਲਾ, ਕੋਈ ਗੱਲ ਨਹੀਂ, ਬੁਲਾ ਬੁਲਾ।
ਪ- ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰੇ, ਹਰਿਆਣਾ ਸਰਕਾਰ ਨੂੰ ਬੇਨਤੀ ਆ।
ਵੀ ਹੋਰ ਵੀ ਜਿਹੜੇ ਬੰਦੇ ਚੱਕਦੇ ਹੋ ਤੁਸੀਂ, ਪੁਲਿਸ ਨੂੰ ਬੇਨਤੀ ਹੈ ਕਿ ਹਰਿਆਣੇ ਦੇ ਵੀ ਸਾਡੇ ਭਾਈ ਨੇ, ਅਸੀਂ ਵੀ ਤਾਂ ਹੀ ਆਏ ਆ, ਠੀਕ ਹੈ।
ਹਾਂ ਹਾਂ,
ਜਿਹੜੇ ਇਹੋ ਜਿਹਾ ਕੰਮ ਕਰਦੇ ਨੇ ਸਾਰਿਆਂ ਨੂੰ ਆਹ ਮਾਲਕ ਹੈ ਘਰ ਇੱਧਰ।
ਮਾਲਕ ਜੀ।
ਮਾਲਕ ਕੌਣ ਹੈ?
मैं पत्रकार है, मैं वीडियो
ਅੱਛਾ ਪੱਤਰਕਾਰ,
ਅੱਛਾ, ਪੱਤਰਕਾਰ, ਪੱਤਰ,
बनाना आया, मैं वीडियो
sorry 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 sorry
ਸੌਰੀ ਬਾਈ, ਪੱਤਰ।
बनाना आया, वीडियो नहीं।
ਹਾਂ, ਅੱਜ ਹਰਿਆਣੇ 'ਚ ਅਸੀਂ ਆਏ
sorry sorry.
एक मिनट खड़ जाओ, खड़ जाओ।
ਸੀ। ਹਾਂਜੀ
सागर क्रांति न्यूज में आपका हार्दिक स्वागत है। हाँ जी भाई साहब, क्या मामला है जी?
ਹਾਂਜੀ, ਅਸੀਂ ਅ, ਪੰਜਾਬ ਤੋਂ ਆਏ ਹਾਂ, ਹੈਲਪਿੰਗ ਹੈਂਡ ਸੰਸਥਾ ਜਿਹੜੀ ਕਿ ਐਂਟੀ ਡਰੱਗ ਟਾਸਕ ਫੋਰਸ, ਮਤਲਬ ਨਸ਼ੇ ਦੇ ਖਿਲਾਫ ਜਿਹੜੇ ਅੱਜ ਤੋਂ ਛੇ ਸੱਤ ਸਾਲ ਤੋਂ ਪਹਿਲਾਂ ਲੜ ਰਹੇ। ਸਾਡੀ ਪੰਜਾਬ 'ਚ ਬਹੁਤ ਵੱਡੀ ਲੜਾਈ ਚੱਲ ਰਹੀ ਹੈ ਨਸ਼ੇ ਦੇ ਖਿਲਾਫ।
जी जी।
ਅੱਜ ਹਰਿਆਣੇ 'ਚ ਆਏ ਆ, ਹਰਿਆਣੇ 'ਚ ਆਏ ਆ। ਇਹ ਨੌਜਵਾਨ ਜਿਹੜੇ ਇੱਥੋਂ ਦੇ ਬਈ ਅੱਡਿਆਂ 'ਚ ਧੜਾ ਧੜ ਨਸ਼ਾ ਵਿਕ ਰਿਹਾ ਸੀ, ਕੈਪਸੂਲ ਮੈਡੀਕਲਾਂ ਤੇ ਵਿਕ ਰਹੇ ਸੀ, ਅੱਜ ਇੱਥੇ ਆਏ ਆ, ਪਰ ਇੱਥੇ ਸ਼ਰੇਆਮ ਨਸ਼ਾ ਵਿਕ ਰਿਹਾ। ਮੈਂ ਕਹਿੰਦਾ ਯਾਰ ਸਰਕਾਰ ਨੂੰ ਇਸ ਗੱਲ ਦੀ ਲਾਹਨਤ ਆ, ਪ੍ਰਸ਼ਾਸਨ ਨੂੰ ਵੀ, ਵੀ ਯਾਰ ਇੱਥੇ ਧੜਾ ਧੜ ਸਾਡੇ ਜਵਾਕ ਆ ਕੈਪਸੂਲ ਖਾ ਕੇ। ਇੱਕ ਹੋਰ ਇੱਥੋਂ ਦੀ ਮ- ਨਲਾਇਕੀ ਆ ਸਾਡੀ ਸਰਕਾਰਾਂ ਦੀ ਆ, ਜਿਹੜੀ ਕਿ ਇਹ ਐਨਡੀਪੀ ਐਕਟ 'ਚ ਨਹੀਂ ਆਉਂਦਾ ਸਿਗਨੇਚਰ ਕੈਪਸੂਲ, ਹਨਾ?
ਜੀ।
ਇਹ ਬਿਨਾਂ ਪਰਚੀ ਤੋਂ ਧੜਾ ਧੜ ਕੈਪਸੂਲ ਵੇਚ ਰਿਹਾ। ਅਸੀਂ ਸਮਝਦੇ ਆ ਵੀ ਇਹ ਦਵਾਈ ਆ, ਪਰ ਸਾਡੇ ਨੌਜਵਾਨਾਂ ਨੂੰ ਇਹ ਇਹ ਐਂ ਦੇ ਦਿੰਦੇ ਨੇ ਜਿਵੇਂ ਇਹ ਰਿਉੜੀਆਂ ਵੰਡਦੇ ਹੁੰਦੇ ਨੇ। ਕਿਉਂ ਨਸ਼ਾ ਜਿਹੜਾ ਪੰਜਾਬ ਤੇ ਹਰਿਆਣੇ 'ਚ ਇੰਨਾ ਵੱਧ ਚੁੱਕਿਆ, ਸਾਡੀ ਜਵਾਨੀ ਆ ਜਿਹੜੀ ਅੱਜ ਗਲ ਰਹੀ ਆ।
जी
ਤੇ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਡੰਡਾ ਚੱਕ ਲਓ ਮਿੱਤਰੋ, ਹਰਿਆਣੇ ਦਿਆਂ ਨੂੰ ਵੀ ਵੀ ਡਾਂਗ ਫਿਰ ਉਹਨਾਂ ਦੇ ਧਰ ਕੇ ਉਹਨਾਂ ਨੂੰ ਵੇਚਣ ਨਹੀਂ ਦੇਣਾ ਨਸ਼ਾ।
जी।
ਪਰ ਇਹਦਾ ਮ- ਮੇਰਾ ਨਾਂ Seera Dhillon ਤੇ ਆ ਗੁਰੀ ਅਤਲਾ ਮੁੰਡਾ।
शुभ शुभ नाम सर जी, शुभ नाम? गुरी भाई साहब, कहाँ से आए हो आप सर?
ਹਾਂ,
ਹਮ ਆਏ ਪੰਜਾਬ ਸੇ ਤੇ ਅਸੀਂ ਆਏ ਸੀਗੇ, ਅਸੀਂ ਹੋਰ ਜਿਹੜਾ ਮਾਨਸਾ, ਅਸੀਂ ਆਏ ਸੀ ਹੋਰ ਮਾਮਲੇ 'ਚ।
जी सर, पंजाब जिला, जिला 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 मानसा। ठीक है जी,
ਸਾਡੇ ਜਿਹੜਾ ਬੰਦਾ ਅਸੀਂ ਫੜਨਾ ਸੀ ਉਹ ਪਹਿਲੀ ਵਗ ਗਿਆ।
ਨਾ ਨਾ ਗੱਗੂ ਚੈੱਕ
ਅਸੀਂ ਅੱਡੇ 'ਤੇ ਖੜੇ, ਅੱਡੇ 'ਤੇ ਬੰਦੇ ਨੇ ਸਾਨੂੰ ਕਿਹਾ ਕਿ ਬਈ ਆਜੋ ਸਿਗਨੇਚਰ ਤਵਾ
ठीक है।
ਆਓ ਦੇਖ ਬਾਈ, ਆ ਆ ਰਿਉੜੀਆਂ ਵਾਂਗੂ ਨਸ਼ਾ ਜਿਹੜਾ ਕੀ ਕਹਿੰਦੇ ਨੇ।
ਆ ਲਓ, ਆ ਲਓ ਜੀ, ਆ ਲਓ, ਆ ਲਓ,
लाइव तस्वीरें सागर क्रांति न्यूज पर,
ਆ ਲੋ,
ਆ ਦੇਖ ਲਓ।
जो भी इस वीडियो को देख रहे हैं,
ਇਹਨਾਂ ਨੂੰ ਕੀ ਅਥਾਰਟੀ ਹੈ ਕਿ ਇਹ ਸਿਗਨੇਚਰ ਵੇਚਣਾ?
ਆ ਦੇਖੋ ਜੀ ਡੱਬੇ ਡੱਬੇ।
ਇਹਨਾਂ ਨੂੰ ਕੀ ਅਥਾਰਟੀ ਹੈ ਇਹ?
ਇਹ ਕਹਿੰਦੇ ਨੇ ਗਰੀਬ ਆ, ਆ ਤੁਹਾਡੇ ਪ੍ਰਾਹੁਣੇ ਗਰੀਬ ਨੇ ਯਾਰ।
ਇੰਨਾ ਨਾ ਆ ਪਿਆ ਇਹ ਗਰੀਬ ਨੇ ਇਹ ਇਹ ਭੈਣ ਚੋ ਤਿੰਨ ਤਿੰਨ ਸੌ ਦਾ ਪੱਤਾ ਵੇਚਦੇ ਨੇ, ਇਹ ਗਰੀਬ ਨੇ?
ਹਾਂ
ਕਿਹੜੇ ਪਾਸੋਂ ਗਰੀਬ ਨੇ ਇਹ?
लाइव तस्वीरें दिखा
ਹਾਂ,
ਕਿੰਨੇ
दूं। ये बहुत अच्छा काम कर रहे हैं। जो भी इस वीडियो को देख रहे हैं, ज़्यादा शेयर करें, कमेंट करें, लाइक करें।
ਅਸੀਂ
कहाँ कहाँ टीम है वैसे आप आपकी?
ਹਮਾਰੀ ਹੈਲਪਿੰਗ ਹੈਂਡ ਹੈ, ਬਣੇ
जी
ਪੰਜਾਬ, ਹਰਿਆਣਾ, ਰਾਜਸਥਾਨ
ਰਹੋ ਨਾਲ। ਜੋ ਵੀ ਏਰੀਆ ਦੇ ਵਿੱਚ ਜਿੱਥੇ ਵੀ ਧੜਾ ਧੜ ਨਸ਼ਾ ਵਿਕ ਵਿਕ ਰਿਹਾ ਹੈ, ਸਾਨੂੰ ਦੱਸਿਆ ਜਾਵੇ, ਅਸੀਂ ਪਹੁੰਚਾਂਗੇ।
जी जी, ठीक है।
ਠੀਕ ਹੈ
ਹਾਂ, ਅਸੀਂ ਹਰਿਆਣੇ ਦੀ ਨੌਜਵਾਨੀ ਨੂੰ ਵੀ ਬੇਨਤੀ ਕਰਦੇ ਆ ਵੀ ਉੱਠੋ ਯਾਰ, ਹੁਣ ਸਮਾਂ।
ਕਿ ਆਹ ਦੇਖ ਲਓ, ਆਹ ਭੈਣੇ ਫੁੱਲਾਂ ਵਾਂਗੂ ਸਜਾਏ। ਇਹਨਾਂ ਨੂੰ ਕੀ ਅਥਾਰਟੀ ਕਿ ਮੈਡੀਕਲ ਪਾਇਆ ਹੈ ਕਿ ਅੱਛਾ ਬੰਦੇ ਨੂੰ ਨਸ਼ਾ, ਆਪਾਂ ਨਸ਼ਾ ਵੇਚ ਕੇ ਮੈਡੀਕਲ ਚਲਾਵਾਂਗੇ। ਹਜੇ ਬੰਦੇ ਕਹਿੰਦੇ ਗਰੀਬ ਨੇ, ਕਿਹੜੇ ਪਾਸੋਂ ਗਰੀਬ ਦੀ ਨੇ ਬਈ ਇਹ? ਤਿੰਨ ਤਿੰਨ ਸੌ ਦੇ, ਸਾਢੇ ਤਿੰਨ ਤਿੰਨ ਸੌ ਦੇ ਪੰਦਰਾਂ ਦੇ ਆ ਪੰਦਰਾਂ ਕੈਪਸੂਲ ਨੇ, ਤਿੰਨ ਸੌ ਐਮ ਜੀ ਹੈ, ਸੌ ਵਾਟ ਦਾ ਬੱਲਬ ਹੁੰਦਾ ਆ, ਮੈਨੂੰ ਲੱਗਦਾ ਦੋ ਸੌ ਵਾਟ ਦਾ ਹੋਊ। ਕਿੰਨਾ ਚਾਨਣਾ ਹੈ ਅੰਦਰ ਬੰਦੇ ਨੇ ਕੀ ਕਰਦਾ ਹੋਊ, ਦੇਖ ਲਓ ਤੁਸੀਂ। ਹਜੇ ਇਹ ਲਾਦਾਂ ਭਾਲਦੇ ਨੇ ਨੌਜਵਾਨੀ, ਐਂ ਲਾਦਾਂ ਹੋਣਗੀਆਂ ਚਿੱਟਾ ਵੇਚ ਵੇਚ। ਹਰਿਆਣੇ ਦੇ ਸਾਡੇ ਭਾਈ ਨੇ ਸਾਨੂੰ ਫੋਨ ਕਰਿਆ ਬੰਦੇ ਨੇ, ਅਸੀਂ ਪਹੁੰਚੇ। ਜਿਹੜੇ ਬੰਦੇ ਲਈ ਅਸੀਂ ਪਹੁੰਚੇ ਸੀ ਉਹ ਬੰਦਾ ਸਾਨੂੰ ਮਿਲਿਆ ਨਹੀਂ। ਇਹ ਬੰਦੇ ਅਸੀਂ ਬੱਸ ਸਟੈਂਡ ਖੜੇ, ਬੱਸ ਸਟੈਂਡ 'ਤੇ ਬੰਦੇ ਸਾਨੂੰ ਕਹਿੰਦੇ ਬਈ ਅਸੀਂ ਉਹਨੂੰ ਮੁੰਡੇ ਨੂੰ ਭੇਜਤਾ ਆਪਦੇ ਨੂੰ ਦੋ ਕਿ ਅਸੀਂ ਭਾਈ ਕਿ
ਤੇ ਪ੍ਰਸ਼ਾਸਨ ਦਾ ਨੰਬਰ ਹੈਗਾ ਹੀ ਕਰਿਓ
हाँ जी, ऐसे मारदा फोन
ਅਸੀਂ ਅਸੀਂ ਦੋ ਬੰਦਿਆਂ ਨੂੰ ਅਸੀਂ ਭੇਜਿਆ। ਉਹ ਬੰਦੇ ਕਹਿੰਦੇ ਸਾਨੂੰ ਭਾਈ ਇੱਥੇ ਨਸ਼ਾ ਇੱਥੇ ਸ਼ਹੀਦ ਖਾਨਾ ਤੇ ਵਿਕਦਾ।
ਭਾਈ, ਨੋਟ ਲਓ ਆਪਣੇ, ਨੋਟ ਵੀ ਲਓ ਆਪਣੇ।
ਹਾਂ, ਨੋਟ ਦੀ ਫੋਟੋ ਵੀ ਸਾਡੇ ਕੋਲੇ, ਸਾਰਾ ਸਬੂਤ ਹੈ।
ਗੱਲੇ ਗੱਲੇ ਜਾਂ ਗੱਲੇ ਜਾਂ ਗੱਲੇ।
ਨਾ ਨਾ, ਆਪਾਂ ਨਹੀਂ ਕੱਢਣਾ, ਉਹ ਫੜਾਓ,
नोट दिखा दो।
ਨਾ ਆਪਾਂ ਨਹੀਂ
ਉਹ ਵੀ ਫੜਾਓ
गले तो कह तो दिखा नहीं मैं मारदा फोन पे।
ਨੋਟ ਲਿਆ
ਮਾਰ ਮਾਰੋ ਜੀ ਫੋਨ।
ਇਹਨਾਂ ਨੇ ਕੈਪਸੂਲ ਦੇ ਮੈਂ ਤਾਂ ਬੰਦਾ ਬਣਾ ਦੂੰ, ਕਿਹੜਾ ਕੈਪਸੂਲ ਉੱਠ ਗਿਆ।
ਆ ਰੇ ਬਈ ਨੇ ਹਾਂ
ਫੜਾ ਨੋਟ ਤੂੰ ਫੜਿਆ,
ਨੋਟ ਕੱਢ ਕੇ ਦੇ ਸੌ ਦਾ।
ਇਧਰ ਇਧਰ ਫੁੱਦੂ ਆਇਆ ਖੜਾ ਡੁੰਨ ਬਣਿਆ ਸੀ ਫੁੱਦੂ ਆਇਆ। ਤੁਸੀਂ ਯਾਰ ਭੈਣ ਜ਼ਮੀਨ ਨਸ਼ਾ ਯਾਰ ਆਮ ਕਰਿਆ ਪਿਆ, ਜਿਵੇਂ ਟੌਫੀਆਂ ਹੁੰਦੀਆਂ ਨੇ ਯਾਰ ਇਹ।
ਆ
ਸੌ ਦਾ ਨੋਟ ਕੱਢ।
ਚਲਾ ਰਹੇ ਨੇ ਯਾਰ।
ਕੱਲਾ ਕੱਲਾ ਕੈਪਸੂਲ ਵੇਚ ਲਿਆ।
ਆ ਪੈ ਗਿਆ ਪੁਰਾਣਾ ਪੁਰਾਣਾ ਜਿਹਾ, ਪੁਰਾਣਾ ਜਿਹਾ, ਪੁਰਾਣਾ ਜਿਹਾ।
ਨੋਟ ਵੀਡੀਓ ਚਲਾ ਯਾਰ। ਤਿੰਨ ਸੌ ਨੋਟ ਸੀਗਾ ਆਪਣਾ ਨਾ, ਇੱਕ ਦੋ ਸੌ ਸੀ।
ਦੋ ਸੌ ਦਾ, ਦੋ ਸੌ ਦਾ, ਸੌ ਦਾ ਜੀ, ਸੌ ਆ ਆ ਇੱਕ ਸੌ ਚੌਦਾਂ।
ਆ ਪੈ ਗਿਆ।
ਹਾਂ ਠੀਕ ਹੈ। ਆ ਬੰਦੇ ਨੂੰ ਨੋਟ ਲੈ ਕੇ ਭੇਜਿਆ ਸੀ ਅਸੀਂ, ਸੌ ਦਾ ਕਹਿ ਕੇ ਭੇਜਿਆ ਸੀ, ਚਾਰ ਪੰਜ ਪੰਜ ਕੈਪਸੂਲ ਦਿੱਤੇ। ਐਦੋਂ ਪਹਿਲਾਂ ਨੇ ਕਿੰਨੇ ਵਜੇ ਦੀ ਦਿਹਾੜੀ ਪਾ ਲਈ ਉਹ ਪੁੱਛੋ ਮਾੜਾ ਇਹਨੂੰ, ਕਿਹੜਾ ਜ਼ਿੰਮੇਵਾਰ ਹੈ ਇਹ? ਅਗਲਾ ਕਹਿੰਦਾ ਧੁੱਪੇ ਸਬਜ਼ੀ ਵਾਲੇ ਖੜੇ ਨੇ ਵਿਚਾਰੇ, ਹੋਰ ਕੰਮ ਕਰਦੇ ਨੇ, ਉਹਨਾਂ ਨੂੰ ਕਹਿੰਦੇ ਗਰੀਬ ਹੈ ਤੁਸੀਂ ਫੜ ਲਿਆ। ਇਹ ਕਾਹਦਾ ਗਰੀਬ ਵਾਲਾ ਹੈ? ਪੱਖੇ ਤੇ ਬੈਠਾ ਵਧੀਆ, ਤਿੰਨ ਸੌ ਦਾ ਵਿਕਿਆ, ਚੱਲ ਬਈ ਇੱਕ ਪੱਤਾ ਲੈ ਜਾ। ਆਹ ਕਾਹਦੇ ਨੇ ਤਿੰਨ ਸੌ ਪਾਵਰ ਝੱਲਣੀ ਆ, ਮਾੜੇ ਧੀਰੇ ਏਡੇ ਏਡੇ ਜਵਾਕ ਖਾਈ ਜਾਂਦੇ ਨੇ ਯਾਰ।